ਕੀ ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਕਿ ਉਹਨੂੰ ਜਾ ਕੇ ਲਾਈਨ ਹਾਜ਼ਰ ਕਰੇ, ਉਹਨੂੰ ਪੁੱਛੇ ਤੇ ਉਹਨੂੰ ਕਹੇ ਓਏ ਰਿਜ਼ਾਈਨ ਕਰ, ਓਏ ਸਸਪੈਂਡ ਕਰੋ? ਤੁਸੀਂ ਬਾਕੀ ਸਾਰੀ ਜਗ੍ਹਾ ਸਸਪੈਂਡ ਕਰੋ, ਆ ਪੁਲਿਸ ਵਾਲਿਆਂ ਨੂੰ ਕਰੋ, ਉਹਨਾਂ ਨੂੰ ਕਰੋ, ਹੋਰ ਸਾਰੀ ਜਗ੍ਹਾ ਦਬਕੇ ਮਾਰਦੇ ਫਿਰਦੇ ਆ ਤੇ ਆਪਣੇ ਬੰਦਿਆਂ ਨੂੰ ਤੇ ਦੇਖੋ, ਉਹਨਾਂ ਨੂੰ ਕਿਉਂ ਨਹੀਂ ਸਾਂਭਦੇ? ਡੈਮੋਕ੍ਰੇਸੀ ਨੂੰ ਦੁਨੀਆ 'ਚ ਹੀ ਖਤਰਾ ਤੇ ਇੱਥੇ ਵੀ ਤੇ ਇਹਨਾਂ ਵੱਲੋਂ ਵੀ ਖਤਰਾ।
ਤੇ ਜਿਹੜਾ ਇਹ ਪੱਤਰਕਾਰ ਤੇ ਪਰਚਾ ਹੋਇਆ, ਇਹ ਪੱਤਰਕਾਰਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ?
ਮੈਂ ਤੇ ਕਹਿੰਦਾ ਵੀ ਕੋਸ਼ਿਸ਼ ਤੇ ਹਰ ਕੋਈ ਕਰਦਾ, ਇਹਨਾਂ ਨੇ ਕੋਸ਼ਿਸ਼ ਤੇ ਕੀਤੀ ਹੈ, ਉਹ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਸਗੋਂ ਉਲਟਾ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਪੱਤਰਕਾਰਾਂ ਕੋਲੋਂ।
ਭਗਵੰਤ ਮਾਨ ਇਸ ਪੂਰੇ ਮਸਲੇ ਨੂੰ ਲੈ ਕੇ ਕਿਉਂ ਚੁੱਪ ਨੇ? ਨਿੱਕੀ ਨਿੱਕੀ ਗੱਲ ਤੇ ਉਹ ਟਵੀਟ ਕਰਦੇ ਨੇ, ਛੋਟੀ ਛੋਟੀ ਗੱਲ ਤੇ ਜਾਂ ਛੋਟੀਆਂ ਛੋਟੀਆਂ ਘਟਨਾਵਾਂ ਨੂੰ ਲੈ ਕੇ ਉਹ ਟਵੀਟ ਕਰਦੇ ਨੇ, ਪੋਸਟਾਂ ਸ਼ੇਅਰ ਕਰਦੇ ਨੇ, ਫਿਰ ਇਸ ਵੱਡੇ ਮਸਲੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨਜ਼ਰ ਆ ਰਹੇ ਨੇ?
ਨਹੀਂ ਤੇ ਉਹ ਕਿੱਥੇ ਬੋਲਦੇ ਕਿੱਥੇ ਆ? ਉਹਦੇ ਤੇ ਖੰਭ ਕੱਟ ਤੇ ਆ ਬਿਲਕੁਲ ਹੀ। ਉਹ ਤੇ ਪਿੰਜਰੇ ਦਾ ਵੀ ਤੋਤਾ ਨਹੀਂ ਰਿਹਾ। ਪਿੰਜਰੇ ਵਾਲਾ ਤੋਤਾ ਵੀ ਕਦੀ ਕਦੀ ਟੈਂ ਟੈਂ ਕਰਦਾ, ਬੋਲਦਾ ਥੋੜਾ ਬਹੁਤ ਵੀ ਮੈਨੂੰ ਦਿਓ, ਭੁੱਖ ਲੱਗੀ ਆ। ਉਹ ਕਦੀ ਡੀਸੀ, ਉਹ ਡੀਸੀ ਤੁਸੀਂ ਪਿੰਡੋਂ ਪਿੰਡੀ ਜਾਓ, ਫਿਰ ਐਸਐਸਪੀ ਆ ਗਏ, ਉਹ ਤੁਸੀਂ ਵੀ ਆਪਣਾ ਕੰਮ ਤਗੜੇ ਤੌਰ ਤੇ ਕਰੋ, ਨਹੀਂ ਤੇ ਟੰਗ ਦਊਗਾ, ਚਮਗਾਦੜ ਬਣਾ ਦੂੰਗਾ। ਇਹਦੇ ਨਾਲ ਮਸਲੇ ਹੱਲ ਹੋ ਜਾਣਗੇ? ਤੁਸੀਂ ਆਪਣਾ ਕੰਮ ਕੀ ਕੀਤਾ? ਮੈਨੂੰ ਇਹਨਾਂ ਦੇ ਬੰਦੇ ਅੰਦਰ ਤੇ ਦੱਸ ਕੇ ਗਏ ਆ, ਜੇ ਸੱਚ ਆ ਤੇ ਬੜੀ ਹੈਰਾਨੀ ਦੀ ਗੱਲ ਹੋਊਗੀ, 350 ਕਰੋੜ ਰੁਪਈਆ ਐਡਵਾਂਸ ਅਗਲੇ ਸਾਲ ਵਾਲਾ ਹੁਣ ਲੈ ਲਿਆ ਖਜ਼ਾਨੇ ਚੋਂ ਕਿ ਅਗਲੇ ਸਾਲ ਐਡਜਸਟ ਕਰ ਲਿਓ, ਕਿਉਂਕਿ ਉਹ ਚੋਣਾਂ ਸਾਡੇ ਲਈ ਜ਼ਰੂਰੀ ਹੈ, ਇਸ ਕਰਕੇ ਉੱਥੇ ਪ੍ਰਚਾਰ ਕਰਨਾ। ਕਿਹਾ ਤਾਂ ਨਹੀਂ ਇਹ ਉਹਨਾਂ ਨੇ, ਪਰ ਸਾਨੂੰ ਜੀ ਪੈਸੇ ਚਾਹੀਦੇ ਹੀ ਕਹਿੰਦੇ ਹੁੰਦੇ ਆ, ਉੱਤੇ ਲਿਖ ਕੇ ਥੋੜੀ ਕਹਿਣਗੇ ਵੀ ਅਸੀਂ ਕੇਜਰੀਵਾਲ ਨੂੰ ਜਿਤਾਉਣ ਚੱਲੇ ਆ ਤੇ ਸਾਨੂੰ ਪੈਸੇ ਦਿਓ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਬੀਤੇ ਦਿਨੀ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਪੂਰਾ ਮਸਲਾ ਗਰਮਾ ਗਿਆ ਹੈ। ਸਿੱਧੇ ਤੌਰ ਤੇ ਜਿਹੜੇ ਇਨਸਾਫ ਪਸੰਦ ਲੋਕ ਨੇ ਉਹ ਕਹਿੰਦੇ ਨੇ ਇਹ ਪਰਚਾ ਰੱਦ ਹੋਣਾ ਚਾਹੀਦਾ ਹੈ, ਜਿਹੜਾ ਝੂਠਾ ਪਰਚਾ ਹੋਇਆ ਸੀਗਾ ਇਹ ਰੱਦ ਹੋਣਾ ਚਾਹੀਦਾ ਹੈ। ਤੇ ਇਸ ਪੂਰੇ ਮਸਲੇ ਨੂੰ ਲੈ ਕੇ ਪੰਜਾਬ ਦੇ ਲੋਕ ਕੀ ਸੋਚਦੇ ਨੇ, ਤਾਂ ਇਹ ਖਾਸ ਤੌਰ ਤੇ ਆਪਾਂ ਜਾਣਨ ਵਾਸਤੇ ਅੱਜ ਚੰਡੀਗੜ੍ਹ ਪਹੁੰਚੇ ਹਾਂ। ਪ੍ਰੋਫੈਸਰ ਮਨਜੀਤ ਸਿੰਘ ਜੀ ਹੁਣੀ ਸਾਡੇ ਨਾਲ ਨੇ, ਇਸ ਪੂਰੇ ਮਸਲੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਬਣਾ ਦਿਓ, ਝੂਠੇ ਪਰਚਿਆਂ ਵਾਲਾ ਕਲਚਰ ਅਸੀਂ ਖਤਮ ਕਰ ਦਿਆਂਗੇ, ਪਰ ਪਰਚੇ ਝੂਠੇ ਉਸੇ ਤਰੀਕੇ ਨਾਲ ਹੋ ਰਹੇ ਨੇ। ਤਾਂ ਇਸ ਪੂਰੇ ਮਸਲੇ ਨੂੰ ਲੈ ਕੇ ਇਹਨਾਂ ਦਾ ਨਜ਼ਰੀਆ ਕੀ ਕਹਿੰਦਾ ਹੈ ਜਾਂ ਇਹ ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਪਰਚਿਆਂ ਵਾਲਾ ਕਲਚਰ ਖਤਮ ਕਰਾਂਗੇ, ਇਹ ਪਰਚੇ ਤਾਂ ਉਸੇ ਤਰੀਕੇ ਨਾਲ ਹੋ ਰਹੇ ਨੇ ਜੀ।
ਸਾਰੀਆਂ ਪਾਰਟੀਆਂ ਵਾਂਗੂ ਇਹ ਵੀ ਪਾਰਟੀ ਹੈ। ਕਹਿੰਦੇ ਤੇ ਇਹ ਸੀਗੇ ਕਿ ਜੇ ਅਸੀਂ ਸੱਤਾ ਚਾਹਾਂਗੇ, ਇਹ ਸੱਤਾ ਦਾ ਪਰਿਵਰਤਨ ਨਹੀਂ ਹੋਊਗਾ, ਵਿਵਸਥਾ ਦਾ ਪਰਿਵਰਤਨ ਹੋਊਗਾ। ਮਤਲਬ ਅਸੀਂ ਚੀਜ਼ਾਂ ਨੂੰ ਧਰਾਤਲ ਤੋਂ ਲੈ ਕੇ ਉੱਪਰ ਤੱਕ ਬਦਲ ਕੇ ਰੱਖ ਦਿਆਂਗੇ। ਉੱਪਰ ਗੱਲਾਂ ਆ, ਮਤਲਬ ਹਰ ਕੋਈ ਆਪਣੀ ਛਾਬੜੀ ਗੱਲਾਂ ਦੀ ਲਾਉਂਦਾ, ਕੋਈ ਮਤਲਬ ਮਿਕਸਡ ਵੈਜੀਟੇਬਲ ਵਾਂਗੂ ਲੈ ਆਉਂਦਾ, ਕੋਈ ਹੋਰ ਜ਼ਾਇਕੇਦਾਰ ਲਾ ਆਉਂਦਾ। ਇਹਨਾਂ ਦੀ ਇੱਕ ਅਲੱਗ ਛਾਬੜੀ ਆ। ਇਹਨਾਂ ਕੋਲ ਸਭ ਤੋਂ ਕਰਾਰੀਆਂ ਗੱਲਾਂ, ਜਿਹਨੂੰ ਕਰਾਰਾ ਖਾਣ ਦੀ ਆਦਤ, ਉਹ ਇਹਨਾਂ ਦੀ ਦੁਕਾਨ ਤੇ ਚਲੇ ਜਾਏ। ਪਰ ਸਵਾਏ ਗੱਲਾਂ ਤੋਂ ਜਿਨ੍ਹਾਂ ਦਾ ਧੁਰਾ ਅਸਲ 'ਚ ਕੇਜਰੀਵਾਲ ਆ, ਉਹ ਕੁਛ ਨਹੀਂ ਹੈ, ਇਹਨਾਂ ਨੇ ਵੀ ਉਹਨਾਂ ਤੋਂ ਟ੍ਰੇਨਿੰਗ ਲੈ ਲਈ। ਇਹ ਕਿਹੜਾ ਕਿਤੇ ਘੱਟ ਆ ਭਗਵੰਤ ਮਾਨ? ਤੂੰ ਲੋਕਾਂ ਨੂੰ ਗੱਲਾਂ ਦਾ ਹੀ ਖੱਟਿਆ ਖਾਂਦਾ ਸੀ ਸਾਰਾ, ਮਤਲਬ ਜਿਹੜਾ ਕ੍ਰੀਏਟਿਵ ਬੰਦਾ, ਮੈਂ ਉਹਦੀ ਉਸ ਗੱਲੋਂ ਤੇ ਇੱਜ਼ਤ ਕਰਦਾ, ਬੜੇ ਲੋਕਾਂ ਨੂੰ ਹਸਾਇਆ ਇਹਨੇ, ਆਪ ਵੀ ਹੱਸਦਾ ਹੋਊਗਾ, ਖੁਸ਼ ਹੁੰਦਾ ਹੋਊਗਾ, ਪਤਾ ਨਹੀਂ ਹੈ, ਪਰ ਲੋਕਾਂ ਨੂੰ ਹੁਣ ਪਰ ਉਸ ਇਹ ਜਿਹੜਾ ਮਾਮਲਾ ਜਿਹਦੇ 'ਚ ਜਿੱਥੇ ਪੋਲਿਟਿਕਸ 'ਚ ਆ ਗਿਆ, ਤਾਂ ਫਿਰ ਇਹਨਾਂ ਨੂੰ ਲੋਕਾਂ ਦੀ ਨਬਜ਼ ਤੇ ਹੱਥ ਰੱਖ ਕੇ ਜੋ ਲੋਕ ਚਾਹੁੰਦੇ ਆ, ਜੋ ਉਹਨਾਂ ਨੂੰ ਤੁਸੀਂ ਕਮਿਟ ਕੀਤਾ, ਜੋ ਪ੍ਰਭਾਵ ਦਿੱਤਾ, ਜੋ ਗੱਲਾਂ ਕੀਤੀਆਂ, ਕਿਉਂਕਿ ਤੁਸੀਂ ਆਪਣੇ ਆਪ ਨੂੰ ਇਹ ਕਲੇਮ ਕੀਤਾ ਸੀ ਅਸੀਂ ਬਾਕੀਆਂ ਨਾਲੋਂ ਅਲੱਗ ਆ, ਤਾਂ ਫਿਰ ਉਹਦੇ ਤੇ ਅਮਲ ਹੋਣਾ ਚਾਹੀਦਾ ਸੀ। ਆਪਾਂ ਸਾਰੇ ਹੀ ਜਾਣਦੇ ਆ ਕਿ ਕੋਈ ਰੱਦੋ ਅਮਲ ਹੋਇਆ ਨਹੀਂ। ਉਹ ਹੁਣ ਜਦੋਂ ਜਿਹੜਾ ਨਲਾਇਕ ਹੁੰਦਾ ਨਾ ਨਿਆਣਾ, ਉਹ ਸਾਰਾ ਸਾਲ ਤੇ ਕਰਦਾ ਰਹਿੰਦਾ ਮੌਜਾਂ, ਤੇ ਜਦੋਂ ਇਮਤਿਹਾਨ ਦੇ ਨੇੜੇ ਆਉਂਦਾ ਫਿਰ ਉਹ ਕਦੀ ਇੱਕ ਕਿਤਾਬ ਫੜਦਾ, ਫਿਰ ਦੂਜੀ ਛੱਡਦਾ, ਦੂਜੀ ਫੜਦਾ, ਫਿਰ ਉਹ ਵਾ ਕਦੀ ਅੰਦਰ ਕਦੀ ਬਾਹਰ, ਕਦੀ ਫਿਰ ਕਿਸੇ ਨਾਲ ਲੜਾਈ, ਕਿਸੇ ਨਾਲ ਝਗੜਾ ਕਿ ਤੁਹਾਡੇ ਕਰਕੇ ਨਹੀਂ ਮੇਰਾ ਤਿਆਰੀ ਹੋ ਰਹੀ, ਆਹ ਨਹੀਂ, ਫਿਰ ਉਹ ਲੜਨ ਚ। ਹੁਣ ਇਹਨਾਂ ਨੂੰ ਤਾਂ ਦੇਖ ਲਓ ਕਿਵੇਂ ਕਰਦੇ ਆ। ਆਹ ਜਿਹੜੀ ਪ੍ਰੈਸ ਉਹ ਕਦੀ ਡੀਸੀਆਂ, ਉਹ ਡੀਸੀ ਤੁਸੀਂ ਪਿੰਡੋਂ ਪਿੰਡੀ ਜਾਓ, ਫਿਰ ਐਸਐਸਪੀ ਆ ਗਏ, ਉਹ ਤੁਸੀਂ ਵੀ ਆਪਣਾ ਕੰਮ ਤਗੜੇ ਤੌਰ ਤੇ ਕਰੋ, ਨਹੀਂ ਤੇ ਟੰਗ ਦੂੰਗਾ, ਚਮਗਾਦੜ ਬਣਾ ਦੂੰਗਾ। ਇਹਦੇ ਨਾਲ ਮਸਲੇ ਹੱਲ ਹੋ ਜਾਣਗੇ। ਤੁਸੀਂ ਆਪਣਾ ਕੰਮ ਕੀ ਕੀਤਾ? ਤੁਸੀਂ ਸ਼ੁਰੂ ਤੋਂ ਲੈ ਕੇ 3 ਸਾਲ ਆ ਬੈਠੇ ਰਹੇ ਆ। ਇਸ ਲਈ ਮੈਂ ਇਹ ਸਮਝਦਾ ਕਿ ਇਹ ਦੂਜਿਆਂ ਨਾਲੋਂ ਜ਼ਿਆਦਾ ਹੁਸ਼ਿਆਰ, ਚਲਾਕ, ਜ਼ਿਆਦਾ ਗਾਲੜੀ, ਜ਼ਿਆਦਾ ਸ਼ਾਤਿਰ ਪੋਲੀਟੀਸ਼ੀਅਨ ਆ, ਹੈ ਪੋਲੀਟੀਸ਼ੀਅਨ ਆ, ਕੋਈ ਨਵੀਂ ਗੱਲ ਨਹੀਂ। ਮੈਂ ਤੁਹਾਡੇ ਜਿਹੜਾ ਤੁਸੀਂ ਕਹਿ ਰਹੇ ਸੀ ਇਹ ਇੰਜ ਕਹਿੰਦੇ ਸੀ ਤੇ ਇੰਜ ਕਰਾਂਗੇ, ਵੀ ਇਹ ਕਿਉਂ ਨਹੀਂ ਕਰ ਰਹੇ? ਇਹ ਦੂਜਿਆਂ ਨਾਲੋਂ 10 ਰੱਤੀਆਂ ਵੱਧ ਆ, ਘੱਟ ਨਹੀਂ ਹੈਗੇ। ਕਰਨਾ ਸਾਰੇ ਹੀ ਇਹ ਵਾਅਦੇ ਇਸ ਤਰ੍ਹਾਂ ਹੀ ਕਰਦੇ ਆ, ਵਾਅਦੇ ਕਰਕੇ ਮਗਰੋਂ ਭੁੱਲ ਜਾਂਦੇ, ਉਹ ਕਿਤੇ ਹੋਰ ਜਾਂਦੇ, ਫਿਰ ਕੰਮ ਹੋਰ ਸ਼ੁਰੂ ਹੋ ਜਾਂਦੇ। ਇਹੀ ਇਹ ਕਰ ਰਿਹਾ, ਕੋਈ ਬਹੁਤਾ ਫਰਕ ਹੈ ਨਹੀਂ।
ਅੱਛਾ, ਪਰਚਿਆਂ ਦੀ ਗੱਲ ਕਰ ਲਈਏ, ਝੂਠੇ ਪਰਚਿਆਂ ਦਾ ਜ਼ਿਕਰ ਆਉਂਦਾ ਹੈ, ਲੋਕ ਉਦਾਹਰਨ ਦਿੰਦੇ ਸੀ ਵੀ ਭਾਈ ਕਾਂਗਰਸੀਆਂ ਅਕਾਲੀਆਂ ਨੇ ਝੂਠੇ ਪਰਚੇ ਕੀਤੇ, ਇਹ ਆਮ ਆਦਮੀ ਪਾਰਟੀ ਤਾਂ ਬਦਲਾਅ ਲੈ ਕੇ ਆਈ ਸੀਗੀ। ਤੁਸੀਂ ਆਮ ਆਦਮੀ ਪਾਰਟੀ ਦੇ ਇਸ ਰੋਲ ਨੂੰ ਜਾਂ ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਇੱਕ ਗੱਲ ਤੁਸੀਂ ਨੋਟਿਸ ਕੀਤੀ ਹੋਣੀ ਆ, ਦੇਖੋ ਪਹਿਲਾਂ ਦੂਰਦਰਸ਼ਨ ਹੁੰਦਾ ਸੀ ਇਕੱਲਾ ਤੇ ਉਹਨੂੰ ਕਹਿੰਦੇ ਸੀ ਸਰਕਾਰੀ ਚੈਨਲ ਆ, ਪਰ ਫਿਰ ਵੀ ਲੋਕੀ ਖਬਰਾਂ ਮਤਲਬ ਲਈ ਲਾ ਦਿੰਦੇ ਸੀਗੇ ਵੀ ਚਲੋ ਕੋਈ ਤੇ ਖਬਰ ਮਿਲਦੀ ਆ, ਨਹੀਂ ਤੇ ਹੋਰ ਨਹੀਂ ਤੇ ਫੋਟੋ ਵੇਖਣ ਲਈ ਵੀ, ਕਿਉਂਕਿ ਨਵੇਂ ਨਵਾਂ ਚਾਅ ਹੁੰਦਾ ਸੀ ਸਾਡੇ ਤੇ ਸਾਹਮਣੇ ਟੀਵੀ ਟੂਵੀ ਆਏ ਆ।
ਜੀ,
ਫੇਰ ਆ ਗਏ ਜੀ ਚੈਨਲ ਆ ਫਲਾਨਾ ਕੋਈ ਸਟਾਰ ਤੇ ਫਲਾਨਾ ਢਮਕਾਣਾ, ਸਾਰੇ ਚੈਨਲ ਹੁਣ ਤੇ ਹਰ ਘਰ 'ਚ ਚੈਨਲ ਨਵਾਂ ਬਣਿਆ ਹੋਇਆ, ਵੈਬ ਚੈਨਲ ਹੈਗੇ ਬਹੁਤ। ਤਾਂ ਉਹ ਜਦੋਂ ਤਾਂ ਇਹ ਇੰਨਾ ਹੋਇਆ, ਸਾਨੂੰ ਉਮੀਦ ਹੋਈ ਸੀ ਕਿ ਕੋਈ ਸੱਚਾਈ ਸਾਹਮਣੇ ਜ਼ਿਆਦਾ ਆਊ ਕਿਉਂਕਿ ਕੰਪੀਟੀਸ਼ਨ ਹੋ ਗਿਆ, ਪਰ ਹੋਇਆ ਇਹ ਕਿ ਉਹ ਨਵੀਂ ਦੁਕਾਨਦਾਰੀ ਲਾ ਕੇ ਬਹੁਤੇ ਉਹਨਾਂ ਚੋਂ ਬਹਿ ਗਏ ਆ।
ਜੇ ਡੈਮੋਕ੍ਰੇਸੀ ਨੂੰ ਤੁਸੀਂ ਥੱਲਿਓਂ ਮਜ਼ਬੂਤ ਕਰਨਾ ਤੇ ਪਹਿਲਾਂ ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਜੱਜ ਬਣਨਾ, ਲੋਕੀ ਜੱਜ ਬਣਦੇ ਤਾਂ ਹੀ ਤੇ ਵੋਟ ਕਿਹਨੂੰ ਪਾਉਣੀ ਕਿਹਨੂੰ ਨਹੀਂ ਪਾਉਣੀ। ਤੇ ਜੇ ਉਹਨਾਂ ਨੂੰ ਖਬਰ ਹੀ ਨਹੀਂ ਤੁਸੀਂ ਥੱਲੇ ਸਹੀ ਪਹੁੰਚਾ ਰਹੇ, ਜਾਂ ਤੇ ਗਲਤ ਪਹੁੰਚਾ ਰਹੇ ਆ, ਜਾਂ ਖਬਰ ਨੂੰ ਜਿਹੜੀ ਪਹੁੰਚਣੀ ਚਾਹੀਦੀ ਉਹਨੂੰ ਤੁਸੀਂ ਰੋਕ ਰਹੇ ਆ। ਇਹ ਹਾਲਾਤ ਦੇ ਵਿੱਚ ਡੈਮੋਕ੍ਰੇਸੀ ਚੱਲੂ ਕਿਵੇਂ, ਇਹ ਸੋਚਣ ਵਾਲੀ ਗੱਲ ਹੈਗੀ। ਡੈਮੋਕ੍ਰੇਸੀ ਨੂੰ ਦੁਨੀਆ 'ਚ ਹੀ ਖਤਰਾ ਤੇ ਇੱਥੇ ਵੀ ਤੇ ਇਹਨਾਂ ਵੱਲੋਂ ਵੀ ਖਤਰਾ। ਅੱਜ ਜਿਹੜਾ ਤੁਸੀਂ ਪਰਚਿਆਂ ਦੀ ਗੱਲ ਕਰਦੇ ਆ, ਅੱਜ ਪ੍ਰੋਟੈਸਟ ਕਰਨ ਜਾ ਰਹੇ ਹਾਂ ਅਸੀਂ 17 ਸੈਕਟਰ ਦੇ ਵਿੱਚ, ਮਤਲਬ ਕੱਲ੍ਹ ਦਾ ਅਸੀਂ ਪੂਰਾ ਜ਼ੋਰ ਜ਼ਾਰ ਲਾ ਰਹੇ ਹਾਂ। ਉਹਦੇ ਵਿੱਚ ਇੱਕ ਤੇ ਉਹ ABC channel, ਇੱਕ ਤੁਹਾਡਾ ਮੁੰਡਾ ਮਨਿੰਦਰਜੀਤ ਸਿੰਘ ਸਿੱਧੂ, ਉਸ ਨੂੰ ਉਹਦੇ ਤੇ ਪਰਚੇ ਕਰਤੇ। ਪਰਚੇ ਕਾਹਤੇ ਕਰਤੇ ਆ ਜੀ? ਕਿਉਂਕਿ ਤੁਸੀਂ ਜਿਹੜੀ ਉਹਨਾਂ ਦੀ ਕੋਈ ਟਾਕ ਹੈਗੀ ਪ੍ਰਾਈਵੇਟ, ਜਿਹੜੀ ਵੀਡੀਓ ਘੁੰਮ ਰਹੀ ਹੈ ਔਰ ਜਿਹਦੇ ਨਾਲ ਟਾਕ ਹੈਗੀ ਕਨਵਰਜੇਸ਼ਨ, ਕੀ ਨਾਂ ਉਹਦਾ ਨਾਂ ਜੀ?
ਰਾਜੂ ਜੇਠੀ।
ਰਾਜੂ, ਹਾਂ, ਰਾਜੂ ਜੇਠੀ ਹਾਂ, ਉਹਨੇ ਖੁਦ ਕਹਿਤਾ, ਮੇਰੇ ਕੋਲ ਉਹ ਵੀ ਵੀਡੀਓ ਆ ਗਈ ਆ ਵੀ ਹਾਂ ਮੇਰੀ ਉਹਨਾਂ ਨਾਲ ਕਨਵਰਸੇਸ਼ਨ ਹੋਈ ਹੈ, ਇਹਦੇ 'ਚ ਕੋਈ ਉਹ ਮੋਫਟ ਜਾਂ ਇਹ ਕੋਈ ਮੈਨੀਪੂਲੇਟਡ ਨਹੀਂ ਹੈਗੀ, ਇਹ ਬਿਲਕੁਲ ਠੀਕ ਆ, ਮੈਂ ਉਹਦਾ ਗਵਾਹ ਆ ਚਸ਼ਮਦੀਦ।
ਜੀ।
ਉਹ ਉਹਦੇ ਹੁਣ ਸਿੱਧਾ ਮੈਦਾਨ 'ਚ ਆ ਗਿਆ ਜਿਹਦੇ ਨਾਲ ਗੱਲ ਕੀਤੀ ਹੈ। ਪਰ ਤੁਸੀਂ ਇਸ ਬੰਦੇ ਦੇ ਉੱਤੇ ਪਰਚਾ ਇਸ ਕਰਕੇ ਕਰਨਾ ਚਾਹੁੰਦੇ ਹੋ, ਉਹਦੇ ਪੀਏ ਰਾਹੀਂ, ਜਿਹੜਾ MLA ਆ ਲੋਕਲ, ਉਸ ਦੇ ਪੀਏ ਰਾਹੀਂ ਤੁਸੀਂ ਰਾਮਪੁਰਾ ਫੂਲ ਹਾਂ, ਉੱਥੋਂ ਦਾ MLA Balkar Sidhu, ਕਿ ਇਹਨਾਂ ਦੀ ਆਵਾਜ਼ ਨੂੰ ਦਬਾਤਾ ਜਾਏ, ਚੱਲ ਡਰ ਡੁਰ ਕੇ ਘਰੇ ਬੈਠ ਜਾਣਗੇ, ਸਾਡੇ ਕੋਲ ਮਿੰਨਤਾਂ ਕਰਨਗੇ, ਗਾਂਹ ਤੋਂ ਅਸੀਂ ਦਬਕਾ ਮਾਰਾਂਗੇ, ਖਬਰਦਾਰ ਮੁੰਡਿਓ ਜੇ ਮੁੜ ਕੇ ਸਾਡੇ ਵਿਰੁੱਧ ਕੁਝ ਬੋਲਿਆ, ਤੁਹਾਨੂੰ ਪਤਾ ਨਹੀਂ ਹੈ ਅਸੀਂ MLA ਹਾਂ, ਅਸੀਂ ਲੋਕਲ ਮਾਲਕ ਹਾਂ ਸਾਰੇ ਇਸ ਏਰੀਏ ਦੇ, ਔਰ ਤੁਸੀਂ ਸਾਡੀ ਜੁਰਿਸਡਿਕਸ਼ਨ 'ਚ ਆ ਕੇ ਸਾਨੂੰ ਅੱਖਾਂ ਦਿਖਾਉਂਦੇ ਆ।
ਜੀ, ਬਲਕਾਰ ਸਿੱਧੂ।
ਇਸ ਕਿਸਮ ਦਾ ਉਹ ਤੁਹਾਨੂੰ ਉਹ ਚਾਹੁੰਦੇ ਸੀ। ਪਰ ਜੇ ਮੀਡੀਆ ਨਾ ਬਚਿਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ ਛੋਟੇ ਛੋਟੇ ਚੈਨਲ ਆ ਮੈਂ ਉਹਨਾਂ 'ਚ ਖਾਸ ਕਰਕੇ ਬੋਲਦਾ, ਕਿਉਂਕਿ ਉਹੀ ਆ ਜਿਹੜੇ ਸੱਤਾ ਨੂੰ ਥੋੜ੍ਹੀ ਚੁਣੌਤੀ ਦੇ ਰਹੇ ਆ, ਬਾਕੀ ਤੇ ਨਾਲ ਹੀ ਹੋ ਤੁਰੇ ਆ। ਇਸ ਪਾਰਟੀ ਬਾਰੇ ਮੈਂ ਤੁਹਾਨੂੰ ਹੁਣ ਸਾਫ਼-ਸਾਫ਼ ਦੱਸਾਂ, ਪਹਿਲਾਂ 80-90 ਕਰੋੜ ਪੂਰੇ ਸਾਲ ਦਾ ਐਡਵਰਟਾਈਜ਼ਮੈਂਟ, ਇਸ਼ਤਿਹਾਰ ਦੇਣੇ ਉਹਦਾ ਖਰਚਾ ਹੁੰਦਾ ਸੀ, ਇਹਨਾਂ ਨੇ ਉਹਨੂੰ 10 ਗੁਣਾ ਵਧਾਤਾ। 10 ਗੁਣਾ ਦਾ ਮਤਲਬ 800 ਕਰੋੜ ਕਰਤਾ, ਔਰ 800 ਕਰੋੜ ਵੀ ਪੂਰਾ ਸਾਲ ਨਹੀਂ ਚਲਾਇਆ, ਉਹ ਨਵੰਬਰ 'ਚ ਖਤਮ ਹੋ ਗਿਆ, ਗਾਂਹ ਦਿੱਲੀ ਦੀਆਂ ਚੋਣਾਂ ਆ ਗਈਆਂ ਸੀ, ਤੇ ਅਸਲੀ ਤੇ ਇਹਨਾਂ ਦਾ ਆਕਾ ਤੇ ਉੱਥੇ ਬੈਠਾ, ਸਾਰੀ ਸਰਕਾਰ ਵਿੱਚੇ ਹੀ ਬਿਊਰੋਕ੍ਰੇਸੀ ਗੱਡੀਆਂ ਲੈ ਲੈ ਕੇ ਉੱਥੇ ਐਨ ਕੈਂਪਿੰਗ ਬਣਾ ਕੇ ਬੈਠੇ, ਤੇ ਨਿਕਲਿਆ ਕੀ? ਕੱਖ ਵੀ ਨਾ। ਚੱਕ ਕੇ ਅਗਲਿਆਂ ਨੇ ਪਰਾਂ ਮਾਰੇ, ਉਹ ਬਥੇਰੀਆਂ ਤੁਹਾਡੀਆਂ ਗੱਪਾਂ ਸੁਣ ਲਈਆਂ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਹੁਣ ਮਾਫ ਕਰੋ, ਜਾਓ ਜਿੱਧਰ ਜਾਣਾ।
ਉਸ ਨੂੰ ਉੱਥੇ ਪ੍ਰਚਾਰ ਕਰਨ ਲਈ, ਉੱਥੇ ਇਸ਼ਤਿਹਾਰਬਾਜ਼ੀ ਕਰਨ ਲਈ ਕੇਜਰੀਵਾਲ ਦੇ ਹੱਕ 'ਚ, ਮੈਨੂੰ ਇਹਨਾਂ ਦੇ ਬੰਦੇ ਅੰਦਰ ਦੇ ਦੱਸ ਕੇ ਗਏ ਆ, ਜੇ ਸੱਚ ਆ ਤੇ ਬੜੀ ਹੈਰਾਨੀ ਦੀ ਗੱਲ ਹੋਊਗੀ, 350 ਕਰੋੜ ਰੁਪਈਆ ਐਡਵਾਂਸ ਅਗਲੇ ਸਾਲ ਵਾਲਾ ਹੁਣ ਲੈ ਲਿਆ ਖਜ਼ਾਨੇ ਚੋਂ ਕਿ ਅਗਲੇ ਸਾਲ ਐਡਜਸਟ ਕਰ ਲਿਓ, ਕਿਉਂਕਿ ਉਹ ਚੋਣਾਂ ਸਾਡੇ ਲਈ ਜ਼ਰੂਰੀ ਹੈ, ਇਸ ਕਰਕੇ ਉੱਥੇ ਪ੍ਰਚਾਰ ਕਰਨਾ। ਕਿਹਾ ਤਾਂ ਨਹੀਂ ਇਹ ਉਹਨਾਂ ਨੇ, ਪਰ ਸਾਨੂੰ ਜੀ ਪੈਸੇ ਚਾਹੀਦੇ ਹੀ ਕਹਿੰਦੇ ਹੁੰਦੇ ਆ, ਉੱਤੇ ਲਿਖ ਕੇ ਥੋੜੀ ਕਹਿਣਗੇ ਵੀ ਅਸੀਂ ਕੇਜਰੀਵਾਲ ਨੂੰ ਜਿਤਾਉਣ ਚੱਲੇ ਆ ਤੇ ਸਾਨੂੰ ਪੈਸੇ ਦਿਓ। ਐਡਾ ਵੱਡਾ ਪੈਸਾ ਜਦੋਂ ਤੁਸੀਂ ਆਪਣੇ ਚਹੇਤਿਆਂ ਨੂੰ ਦਓਗੇ, ਇੱਕ ਤੇ ਲੋਕਾਂ ਦੀ ਆਵਾਜ਼ ਦੱਬੋਗੇ, ਇੱਕ ਆਪਣਾ ਝੂਠਾ ਪ੍ਰਚਾਰ ਕਰੋਗੇ, ਤੀਜਾ ਕਿਉਂਕਿ ਪ੍ਰਚਾਰ ਸਿਰ ਤੇ ਤੁਸੀਂ ਸਰਕਾਰ ਨੂੰ ਚਲਾਉਣਾ ਆ, ਥੱਲੇ ਕੰਮ ਕਰਨ ਵੱਲੋਂ ਤੁਸੀਂ ਕੁਤਾਹੀ ਕਰੋਗੇ, ਕੰਮ ਕਰੋਗੇ ਹੀ ਨਹੀਂ। ਉਹੋ ਹੀ ਹੋਇਆ। ਇਸ ਲਈ ਇਹ ਪੰਜਾਬ ਹੈਗਾ, ਇਸ ਨੂੰ ਤੁਸੀਂ ਕਿੰਨੀ ਕੁ ਦੇਰ ਤੱਕ ਬੇਵਕੂਫ ਬਣਾਓਗੇ? ਹਰ ਬੰਦਾ ਇੱਕ ਦੂਜੇ ਨੂੰ ਜਾਣਦਾ। ਇਸ ਲਈ
ਅੱਛਾ, ਜਿਹੜਾ ਇਹ ਪੱਤਰਕਾਰ ਤੇ ਪਰਚਾ ਹੋਇਆ, ਇਹ ਪੱਤਰਕਾਰਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ?
ਮੈਂ ਤੇ ਕਹਿੰਦਾ ਵੀ ਕੋਸ਼ਿਸ਼ ਤੇ ਹਰ ਕੋਈ ਕਰਦਾ, ਇਹਨਾਂ ਨੇ ਕੋਸ਼ਿਸ਼ ਤੇ ਕੀਤੀ ਹੈ, ਉਹ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਸਗੋਂ ਉਲਟਾ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਪੱਤਰਕਾਰਾਂ ਕੋਲੋਂ। ਭਾਈ ਸਾਨੂੰ ਲੱਗਾ ਸੀ ਕਿ ਵੀ ਤੁਸੀਂ ਦੱਬ ਜਾਓਗੇ, ਹੁਣ ਨਹੀਂ ਦੱਬੇ ਤੇ ਅਸੀਂ ਮਾਫੀ ਮੰਗ ਲੈਂਦੇ ਹਾਂ। ਤੁਸੀਂ ਨਿੱਕੀ ਗੱਲ ਦੇਖੀ ਹੈ, ਜਦੋਂ ਅੱਖ ਕੋਈ ਬੰਦਾ ਜਦੋਂ ਕਰਦਾ, ਟਰੰਪ ਦੇ ਘਰ 'ਚ ਜਾ ਕੇ ਓਵਲ ਆਫਿਸ ਦੇ ਵਿੱਚ, ਵਾਈਟ ਹਾਊਸ 'ਚ ਬੈਠ ਕੇ ਉੱਥੇ ਜਿਸ ਕਿਸਮ ਨਾਲ ਉਹ ਗੱਜ ਕੇ ਆਇਆ ਨਿੱਕਾ ਜਿਹਾ ਯੂਕਰੇਨ ਦਾ ਜ਼ੈਲੈਂਸਕੀ, ਉਹਦੇ ਨਾਲੋਂ ਕੱਦ 'ਚ ਛੋਟਾ ਕਾਫੀ। ਪਹਿਲਾਂ ਤਾਂ ਉਹਨੇ ਮਜ਼ਾਕ ਜੇ ਕੀਤੇ ਜਦੋਂ ਉਤਰਿਆ, ਪਰ ਉਹ ਦਬਿਆ ਨਹੀਂ, ਅੰਦਰਲੀਆਂ ਵੀਡੀਓ ਸਾਰੀਆਂ ਸਾਹਮਣੇ ਆ ਗਈਆਂ। ਇਸ ਲਈ ਮੀਡੀਆ ਛੋਟਾ ਹੋਏ ਜਾਂ ਜੋ ਮਰਜ਼ੀ ਹੋਏ, ਪਰ ਮੀਡੀਆ ਤੇ ਮੀਡੀਆ, ਲੋਕ ਆਵਾਜ਼ ਤੇ ਲੋਕ ਆਵਾਜ਼ ਆ, ਤੁਹਾਡਾ ਤੇ ਚੈਨਲ ਦਾ ਨਾਂ ਹੀ ਲੋਕ ਆਵਾਜ਼ ਆ। ਇਸ ਕਰਕੇ ਜੇ ਉਸ ਨੂੰ ਲੋਕ ਆਵਾਜ਼ ਵਰਗੇ ਚੈਨਲ ਨੂੰ ਜਿਨ੍ਹਾਂ ਨੇ ਨਾਂ ਵੀ ਇਸ ਕਰਕੇ ਰੱਖਿਆ ਕਿ ਅਸੀਂ ਲੋਕਾਂ ਦੀ ਆਵਾਜ਼ ਆ, ਤਾਂ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਫਿਰ ਤੇ ਕੋਈ ਹੱਲ ਹੈ ਹੀ ਨਹੀਂ। ਕੋਸ਼ਿਸ਼ ਪੂਰੀ ਦੁਨੀਆ 'ਚ ਕੀਤੀ। ਮੈਂ ਤੇ ਟਰੰਪ ਦੀ ਗੱਲ ਦੱਸ ਦੇਣਾ, ਉਹਨੇ ਕਈਆਂ ਨੂੰ ਉੱਥੇ ਅੰਦਰ ਬੈਨ ਕੀਤਾ ਆ, ਕਹਿੰਦਾ ਨਾ ਤੁਸੀਂ ਨਹੀਂ ਵੜ ਸਕਦੇ। ਝੂਠ ਸੱਚ ਉਹ ਵੀ ਬਥੇਰੇ ਬੋਲਦੇ ਆ। ਜੇ ਏਡੇ ਵੱਡੇ ਦੇਸ਼ ਦੇ ਜਿਹਨੂੰ ਸਾਰੀ ਦੁਨੀਆ ਕਵਰ ਕਰਦੀ ਆ, ਉੱਥੇ ਬੈਠ ਕੇ ਮੀਡੀਆ ਦੇ ਨਾਲ ਧੱਕਾ ਹੋ ਸਕਦਾ, ਔਰ ਉੱਥੇ ਵੀ ਇਸ ਤਰੀਕੇ ਨਾਲ ਵੰਡੀਆਂ ਪਈਆਂ, ਇੱਕ ਨਵਾਂ ਰਿਵਾਜ ਪੈ ਗਿਆ। ਪਰ ਇਹਦੇ ਨਾਲ ਹੋ ਕੀ ਰਿਹਾ ਕਿ ਜਿਹੜੇ ਬਦਮਾਸ਼ ਲੋਕ ਆ, ਜਿਹੜੇ ਸੱਚੀ ਮੁੱਚੀ ਰਾਜਨੀਤੀ ਜਿਨ੍ਹਾਂ ਨੂੰ ਕਰਨੀ ਚਾਹੀਦੀ ਉਹਦੀ ਜਗ੍ਹਾ ਬਦਮਾਸ਼ੀ ਤੇ ਉਤਰੇ ਆ, ਜਾਂ ਦੋ ਨੰਬਰੀ ਕੰਮਾਂ ਤੇ ਉਤਰੇ ਆ, ਜਾਂ ਤੁਸੀਂ ਕਹਿ ਲਓ ਕਿ ਗੈਂਗਸਟਰਾਂ ਦੇ ਨਾਲ ਰਾਜ ਕਰਦੇ ਆ, ਜਾਂ ਖੁਦ ਹੀ ਗੈਂਗਸਟਰ ਨੁਮਾ ਆਪਣੇ ਆਪ ਨੂੰ ਉਸ ਤਰੀਕੇ ਨਾਲ ਬਿਹੇਵ ਕਰਦੇ। ਤੁਸੀਂ ਉਹ ਵੀਡੀਓ ਸੁਣੀ ਆ, ਕਿਹੜੀ ਇੱਕ ਵੀ ਗੱਲ ਚੰਗੀ ਆ? ਉਹ ਕਿੰਨੀ ਗੰਦੀ ਭਾਸ਼ਾ ਆ। ਨਿੱਕੀ ਜਿਹੀ ਕੋਈ ਗੱਲ ਹੋਵੇ ਨਾ, ਨਿੱਕੀ ਜਿਹੀ ਗੱਲ, ਬੰਦਾ ਰਿਜ਼ਾਈਨ ਕਰਕੇ ਆਓ ਮਾਰਦਾ, ਇਹ ਤੇ ਚੰਬੜੇ ਰਹਿੰਦੇ, ਛੱਡਦੇ ਨਹੀਂ ਐ।
ਕੀ ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਕਿ ਉਹਨੂੰ ਜਾ ਕੇ ਲਾਈਨ ਹਾਜ਼ਰ ਕਰੇ, ਉਹਨੂੰ ਪੁੱਛੇ ਤੇ ਉਹਨੂੰ ਕਹੇ, "ਓਏ ਰਿਜ਼ਾਈਨ ਕਰ ਓਏ, ਸਸਪੈਂਡ ਕਰੋ"? ਤੁਸੀਂ ਬਾਕੀ ਸਾਰੀ ਜਗ੍ਹਾ ਸਸਪੈਂਡ ਕਰੋ, ਆ ਪੁਲਿਸ ਵਾਲਿਆਂ ਨੂੰ ਕਰੋ, ਉਹਨਾਂ ਨੂੰ ਕਰੋ, ਹੋਰ ਸਾਰੀ ਜਗ੍ਹਾ ਦਬਕੇ ਮਾਰਦੇ ਫਿਰਦੇ ਆ। ਐਸਐਸਪੀਆਂ ਨੂੰ ਕੱਲ੍ਹ ਦਬਕੇ ਮਾਰੇ ਆ, ਤੇ ਆਪਣੇ ਬੰਦਿਆਂ ਨੂੰ ਤੇ ਦੇਖੋ, ਉਹਨਾਂ ਨੂੰ ਕਿਉਂ ਨਹੀਂ ਸਾਂਭਦੇ? ਜੋ ਇੰਨੀ ਔਰਤਾਂ ਬਾਰੇ ਵਿਰੁੱਧ ਮੰਦੀ ਭਾਸ਼ਾ ਦੂਜਿਆਂ ਬੰਦਿਆਂ ਬਾਰੇ ਬੋਲ ਰਹੇ ਆ, ਦੂਜਿਆਂ ਦੀਆਂ ਬੀਵੀਆਂ ਪ੍ਰਤੀ ਬੋਲ ਰਹੇ ਆ, ਤੇ ਕੀ ਉਹਨਾਂ ਨੂੰ ਕੋਈ ਸੈਂਸਰ ਨਹੀਂ ਹੋਣਾ ਚਾਹੀਦਾ? ਨਿੱਕੀ ਜਿਹੀ ਗੱਲ, ਇੰਗਲੈਂਡ ਦੇ ਵਿੱਚ ਉਹਨਾਂ ਨੇ ਬਾਹਰ ਦੀ ਜਿਹੜੀ ਫੰਡਿੰਗ ਕਰਨੀ ਉਹ ਬੰਦ ਕਰਤੀ। ਟਰੰਪ ਦੇ ਕਹਿਣ ਤੇ ਕੀਤੀ ਕਿ ਕਿਹਦੇ ਕੀਤੀ? ਉਹ ਸਟਾਰਮਰ ਹੁਣੇ ਜਾ ਕੇ ਆਇਆ, ਟਰੰਪ ਨੂੰ ਮਿਲ ਕੇ ਆਇਆ ਨਾ। ਕਹਿੰਦੇ ਜੀ ਅਸੀਂ ਆਪਣਾ ਖਰਚਾ ਆਪ ਕਰਾਂਗੇ। ਜਿਹੜਾ ਬਾਹਰ ਨੂੰ ਫੰਡ ਦੇਣ ਦਾ, ਏਡ ਦੇਣ ਦਾ ਮਿਨਿਸਟਰ ਸੀ, ਰਿਜ਼ਾਈਨ ਕਰ ਗਿਆ ਅੱਜ। ਉਹ ਕਹਿੰਦਾ, ਯਾਰ ਮੈਂ ਇੱਥੇ ਕਾਹਦੇ ਲਈ ਬੈਠਣਾ, ਮੈਂ ਮੱਖੀਆਂ ਮਾਰਨੀਆਂ? ਜਦ ਤੁਸੀਂ ਬਾਹਰ ਨੂੰ ਏਡ ਹੀ ਬੰਦ ਕਰ ਦਿੱਤੀ ਤੇ ਮੈਂ ਮਿਨਿਸਟਰੀ ਦਾ ਵੀ ਆਹ ਲਓ, ਮਾਫ ਕਰੋ। ਸਾਡੇ ਹੈ ਕਿਸੇ ਦੇ ਵਿੱਚ ਇੰਨੀ ਇੱਜ਼ਤ? ਇੱਥੇ ਕੋਈ ਡਿਪਾਰਟਮੈਂਟ ਹੀ ਨਹੀਂ ਸੀ ਕੁਲਦੀਪ ਧਾਲੀਵਾਲ ਕੋਲ, 18 ਮਹੀਨੇ ਉਹਦਾ ਹੀ ਮਿਨਿਸਟਰ ਬਣਿਆ ਰਿਹਾ। ਬਾਅਦ ਚ ਪਤਾ ਲੱਗਾ ਡਿਪਾਰਟਮੈਂਟ ਦੇ ਥੱਲੇ ਹੈ ਹੀ ਨਹੀਂ ਮੈਂ। ਵੀ ਇਹ ਤੇ ਸਾਡੇ ਪੋਲੀਟੀਸ਼ੀਅਨ ਆ, ਇੱਥੇ ਬਹੁਤ ਕੁਝ ਕਰਨ ਵਾਲਾ, ਬਹੁਤ ਕੁਝ ਵਿਗੜ ਚੁੱਕਾ। ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਚੋਰ ਇਹ ਖੁਦ ਆ, ਨਿਕੰਮੇ ਇਹ ਖੁਦ ਆ, ਲੁੱਟ ਇਹ ਖੁਦ ਰਹੇ ਆ। ਜੇ ਕੋਈ ਉਹਨਾਂ ਦੇ ਉੱਤੇ ਕੋਈ ਥੋੜ੍ਹੀ ਬਹੁਤ ਰੋਸ਼ਨੀ ਪਾਉਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਤੇ ਭਾਰੀ ਪੈਣ ਦੀ ਕੋਸ਼ਿਸ਼ ਕਰਦੇ ਆ। ਚੰਗੀ ਗੱਲ ਇਹ ਹੈ ਕਿ ਤੁਸੀਂ ਦੱਬੇ ਨਹੀਂ। ਚੰਗੀ ਗੱਲ ਇਹ ਹੈ ਕਿ ਤੁਸੀਂ ਪ੍ਰੋਟੈਸਟ ਦਾ ਰਸਤਾ ਅਪਣਾਇਆ, ਤਾਂ ਹੀ ਉਹਨੂੰ ਵਿੱਚ ਬਿਠਾ ਲਿਆ। ਮੈਂ ਕਹਿੰਦਾ ਉਹ ਜੇਡੀ ਵਾਂਸ ਤੇ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਨੇ ਦਬਕੇ ਵੀ ਮਾਰੇ ਉਹਨੂੰ, ਥਰਡ ਵਰਲਡ ਵਾਰ ਲੱਗ ਜੂਗੀ ਜ਼ੇਲੈਂਸਕੀ ਨੂੰ। ਮੈਨੂੰ ਹਾਲਾਂਕਿ ਮੈਂ ਉਹਦੀਆਂ ਬਹੁਤ ਗੱਲਾਂ ਦੇ ਹੱਕ 'ਚ ਨਹੀਂ ਹੈਗਾ ਕਿ ਜਿਸ ਢੰਗ ਨਾਲ ਉੱਥੇ ਸਾਰੀ ਤਬਾਹੀ ਹੋਈ, ਪਰ ਉਹ ਦੋ ਬੰਦੇ, ਆਪਾਂ ਪੰਜਾਬੀ ਆ, ਸਿੱਖ ਸੱਭਿਆਚਾਰ ਦੇ ਵਿੱਚੋਂ ਆ, ਜਿਹੜੀ ਮਾੜੀ ਧਿਰ ਹੋਏ ਉਹਦੇ ਨਾਲ ਹੁੰਦੇ ਆ। ਜਿਹਨੂੰ ਉਹਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਉਹਦਾ ਬੜਾ ਚੰਗਾ ਲੱਗਾ, ਐਨ ਠੋਕ ਕੇ ਆਇਆ ਉਹ, ਕਹਿੰਦਾ ਵੀ ਮਤਲਬ ਜੋ ਹੋਊਗੀ ਦੇਖੀ ਜਾਊਗੀ, ਤੁਸੀਂ ਮੈਨੂੰ ਦਬਾ ਨਹੀਂ ਸਕਦੇ, ਉਹਨਾਂ ਦੇ ਘਰ 'ਚ ਬੈਠ ਕੇ। ਇਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਰਸਤਾ ਅਪਣਾਇਆ, ਉਹਦੇ ਵਾਂਗੂ ਵੀ ਭਾਵੇਂ ਅਸੀਂ ਚਲੋ ਓਡੇ ਪਾਵਰਫੁਲ ਨਹੀਂ, ਸਾਨੂੰ ਇਸ਼ਤਿਹਾਰ ਨਹੀਂ ਮਿਲਣਗੇ, ਸਾਨੂੰ ਡਿਸਕ੍ਰਿਮੀਨੇਟ ਵੀ ਕੀਤਾ ਜਾਊ, ਸਾਡੇ ਤੇ ਤੁਸੀਂ ਇਨਕੁਆਇਰੀਆਂ ਬਿਠਾ ਸਕਦੇ, ਪਰ ਅਸੀਂ ਦਬਣ ਵਾਲੇ ਨਹੀਂ। ਇਹੀ ਪੰਜਾਬੀਅਤ ਆ, ਇਹੀ ਸਾਡਾ ਸੱਭਿਆਚਾਰ ਆ, ਇਹੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਸੱਚਾਈ ਲਈ ਜੋ ਵੀ ਕੁਰਬਾਨੀ ਕਰਨੀ ਪਏ ਉਹ ਕਰਨੀ ਚਾਹੀਦੀ ਹੈ। ਇਹਦੇ ਕਰਕੇ ਜੋ ਤੁਸੀਂ ਜਿਸ ਤਰੀਕੇ ਨਾਲ ਹਿੰਮਤ ਦਿਖਾਈ ਹੈ, ਪੰਜਾਬ ਦੇ ਲੋਕ ਤੁਹਾਨੂੰ ਹੋਰ ਚਾਹੁਣਗੇ। ਔਰ ਮੈਨੂੰ ਲੱਗਦਾ ਕਿ ਇੱਕ ਉਹ ਮੀਡੀਆ ਜਿਹੜਾ ਵਿਕ ਜਾਂਦਾ ਜਾਂ ਦਬ ਜਾਂਦਾ, ਇੱਕ ਤੇ ਉਹਨਾਂ ਲਈ ਇਹ ਸਬਕ ਹੈਗਾ, ਔਰ ਦੂਸਰਾ ਤੁਹਾਡੇ ਲਈ ਵੀ ਇਹ ਹੈਗਾ ਕਿ ਲੋਕ ਤੁਹਾਨੂੰ ਸੱਚੀ ਮੁੱਚੀ ਇਸ ਗੱਲ ਦਾ ਤੇ ਅਦਬ ਤੇ ਆਦਰ ਮਾਣ ਸਾਰਾ ਤੁਹਾਡਾ ਉਹ ਇੱਜ਼ਤ ਮਾਣ ਤੇ ਦੇਣਗੇ ਹੀ, ਜਿਹੜਾ ਦੇਣਾ ਉਹਨਾਂ ਦਾ ਬਣਦਾ, ਕਿ ਤੁਸੀਂ ਉਸ ਬੰਦਿਆਂ ਨੂੰ ਅੱਖ ਦਿਖਾਈ ਜਿਹੜੇ ਕਿ ਬਾਕੀ ਸਾਰੇ ਜਾ ਕੇ ਉਹਨਾਂ ਦੇ ਥੱਲੇ ਡੰਡੌਤ ਬੰਦਨਾ ਕਰਨ ਲਈ ਝੁਕ ਜਾਂਦੇ।
ਅੱਛਾ, ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਇਸ ਪੂਰੇ ਮਸਲੇ ਨੂੰ ਲੈ ਕੇ ਕਿਉਂ ਚੁੱਪ ਨੇ? ਨਿੱਕੀ ਨਿੱਕੀ ਗੱਲ ਤੇ ਉਹ ਟਵੀਟ ਕਰਦੇ ਨੇ, ਛੋਟੀ ਛੋਟੀ ਗੱਲ ਤੇ ਜਾਂ ਛੋਟੀਆਂ ਛੋਟੀਆਂ ਘਟਨਾਵਾਂ ਨੂੰ ਲੈ ਕੇ ਉਹ ਟਵੀਟ ਕਰਦੇ ਨੇ, ਪੋਸਟਾਂ ਸ਼ੇਅਰ ਕਰਦੇ ਨੇ, ਫਿਰ ਇਸ ਵੱਡੇ ਮਸਲੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨਜ਼ਰ ਆ ਰਹੇ ਨੇ?
ਨਹੀਂ ਤੇ ਉਹ ਕਿੱਥੇ ਬੋਲਦੇ ਕਿੱਥੇ ਆ? ਉਹਦੇ ਤੇ ਖੰਭ ਕੱਟ ਤੇ ਆ ਬਿਲਕੁਲ ਹੀ। ਉਹ ਤੇ ਪਿੰਜਰੇ ਦਾ ਵੀ ਤੋਤਾ ਨਹੀਂ ਰਿਹਾ। ਪਿੰਜਰੇ ਵਾਲਾ ਤੋਤਾ ਵੀ ਕਦੀ ਕਦੀ ਟੈਂ ਟੈਂ ਕਰਦਾ, ਬੋਲਦਾ ਥੋੜਾ ਬਹੁਤ ਵੀ ਮੈਨੂੰ ਦਿਓ, ਭੁੱਖ ਲੱਗੀ ਆ। ਉਹਦਾ ਜਾਣੀ ਭਗਵੰਤ ਮਾਨ ਦਾ ਉਹ ਸਿਰਫ ਤੇ ਸਿਰਫ ਇੱਕੋ ਹੀ ਮਤਲਬ ਹੈ ਵੀ ਮੈਂ ਕਿੰਨੇ ਦਿਨ ਹੋਰ ਇਸ ਕੁਰਸੀ ਤੇ ਬੈਠ ਸਕਦਾ। ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦਾ, ਕਿਉਂਕਿ ਉਹ ਬੇਸਿਕਲੀ ਪੋਲੀਟੀਸ਼ੀਅਨ ਹੈ ਹੀ ਨਹੀਂ ਸੀ। ਸਟੇਟਸਮੈਨ ਕਹਿ ਸਕਦੇ ਹੋ ਤੁਸੀਂ, ਜਾਂ ਤੁਸੀਂ ਇੱਕ ਕਹਿ ਸਕਦੇ ਹੋ ਕਿ ਜਿਹੜਾ ਪਬਲਿਕ ਦੇ ਨਬਜ ਨੂੰ ਪਛਾਣਦਾ ਸੀ ਤੇ ਉਹਨਾਂ ਨੂੰ ਹੱਸਦਾ ਹਸਾਉਂਦਾ, ਮਜ਼ਾਹੀਆ ਗੱਲਾਂ ਕਰਕੇ, ਸਟਾਇਰਿਸਟ। ਚਲੋ ਕਮੇਡੀਅਨ ਦੀ ਜਗ੍ਹਾ ਉਹ ਆਪ ਹੀ ਕਹਿੰਦਾ ਮੈਂ ਸਟਾਇਰਿਸਟ ਹਾਂ, ਠੀਕ ਹੈ, ਕਾਮੇਡੀ ਦੇ ਫਾਰਮ ਦੇ ਵਿੱਚ ਸਟਾਇਰ ਕਰਨਾ, ਉਹ ਸਟਾਇਰਿਸਟ ਕਹਿ ਲਓ, ਉਹ ਉਹਦੀ ਕਲਾ ਹੈਗੀ ਆ, ਉਹ ਅੱਜ ਵੀ ਲੋਕ ਉਹਦਾ ਲੋਹਾ ਮੰਨਦੇ। ਪਰ ਆਹ ਕੰਮ ਤੇ ਉਹਦਾ ਸੀਗਾ ਹੀ ਨਹੀਂ। ਜੇ ਹੁਣ ਤੂੰ ਆ ਹੀ ਗਿਆ ਤੇ ਫਿਰ ਦਿਖਾ ਨਾ ਆਪਣੀ ਜੁਰਤ। ਹੋਰ ਲੋਕਾਂ ਦੀਆਂ ਝੇਡਾਂ ਇੰਨੀਆਂ ਕਰਦਾ ਤੂੰ, ਕਦੀ ਕਿਸੇ ਦੀ ਪੱਗ ਲਾਹੁੰਨਾ, ਕਦੀ ਕਿਸੇ ਬਾਰੇ ਕੁਝ ਬੋਲਦਾ, ਤੇ ਜਦੋਂ ਤੈਨੂੰ ਹੁਣ ਆਪ ਤੱਤੀ ਲੱਗੀ ਆ ਮਾੜੀ ਜਿਹੀ, ਕੇਜਰੀਵਾਲ ਨੇ ਘੁਰਕੀ ਮਾਰੀ ਆ, ਤੇ ਤੂੰ ਮਤਲਬ ਉੱਥੇ ਹੀ ਬਹਿ ਗਏ। ਕਿਹੜੀ ਤੁਹਾਡੀ ਬਹਾਦਰੀ ਆ? ਪੱਗ ਬੰਨ੍ਹਣੀ ਸ਼ਹੀਦ ਭਗਤ ਸਿੰਘ ਦੇ ਉੱਥੋਂ ਲੈਣੀ ਇੰਸਪੀਰੇਸ਼ਨ, ਸਹੁੰ ਚੁੱਕਣੀ ਖਟਕੜ ਕਲਾਂ 'ਚ, ਕੰਮ ਕਰਨਾ ਜਿਸ ਤਰ੍ਹਾਂ ਬਿੱਲੀ ਤੋਂ ਚੂਹੇ ਡਰਦੇ ਹੁੰਦੇ ਆ। ਇਸ ਤਰ੍ਹਾਂ ਨਹੀਂ ਠੀਕ ਹੈਗਾ। ਉਹਨਾਂ ਨੂੰ ਬਿਲਕੁਲ ਉਹ ਸੈਕਸ਼ਨ ਦੇ ਮੀਡੀਆ ਦੇ ਹੱਕ 'ਚ ਆਉਣਾ ਚਾਹੀਦਾ। ਸਗੋਂ ਮੈਨੂੰ ਤਾਂ ਲੱਗਦਾ ਤੁਹਾਨੂੰ ਬੁਲਾ ਕੇ ਸ਼ਾਬਾਸ਼ੀ ਦੇਣੀ ਚਾਹੀਦੀ ਉਹਨੂੰ ਵੀ ਚੰਗਾ ਵਧੀਆ ਤੁਸੀਂ ਮਤਲਬ ਚੰਗਾ ਵਧੀਆ ਕੀਤਾ ਤੁਸੀਂ ਤਕੜੇ ਇਹਦਾ ਹੈ, ਮੈਂ ਇਹਦੇ ਕਰਦਾ ਕੰਨ ਖਿੱਚਦਾ, ਮੈਂ ਪਤਾ ਲੈਣਾ, ਮੈਂ ਉਹਨੂੰ ਹੁਣੇ ਲਾਈਨ ਹਾਜ਼ਰ ਕਰਦਾ। ਉਹਦੇ ਕੋਲੋਂ ਲਿਖਤੀ ਅੰਦਰੋਂ ਕੋਈ ਮਾਫੀ ਮੂਫੀ ਮੰਗਾ ਕੇ ਆਪਣੇ ਕੋਲ ਰੱਖੇ, ਤਾਂ ਕਿ ਕੱਲ੍ਹ ਨੂੰ ਲੋੜ ਪਵੇ ਤੇ ਉਸ ਨੂੰ ਦੱਸਿਆ ਜਾ ਸਕੇ ਕਿ ਆਹ ਦੇਖ ਲੈ ਇੱਕ। ਪਰ ਪਬਲਿਕਲੀ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਜਦੋਂ ਤੁਹਾਨੂੰ ਆਪਣੀ ਕੁਰਸੀ ਆਉਂਦੀ ਆ, ਸਵਾਲ ਖੜਾ ਹੁੰਦਾ ਆਪਣੀ ਚੀਫ ਮਿਨਿਸਟਰੀ ਦਾ ਹੁੰਦਾ, ਤੇ ਫਿਰ ਤੁਹਾਨੂੰ ਸਾਰਾ ਹੀ ਤੁਸੀਂ ਇੱਕਦਮ ਆਰਾਮ ਦੇ ਨਾਲ ਪਾਸਾ ਮੋੜ ਜਾਂਦੇ ਆ, ਤੇ ਉਹ ਸਾਰੀਆਂ ਤੁਹਾਡੇ ਜਿਹੜੇ ਚੁਟਕਲੇ ਆ ਜਾਂ ਲੋਕਾਂ ਦੇ ਵਿੱਚ ਆਪਣੀ ਵੱਡੀਆਂ ਵੱਡੀਆਂ ਸ਼ਗੂਫੇ ਛੱਡੇ ਹੁੰਦੇ ਆ, ਉਹਦਾ ਜਿਹੜਾ ਪਾਜ਼ ਉੱਘੜ ਕੇ ਸਾਹਮਣੇ ਆ ਜਾਂਦਾ।
ਅਜਿਹਾ ਹੀ ਕਲਚਰ, ਜੇ ਅਜਿਹੀ ਜਿਹੜੀ ਰਵਾਇਤ ਹੈ ਝੂਠੇ ਪਰਚਿਆਂ ਵਾਲੀ ਜੇ ਚੱਲਦੀ ਰਹੀ, 2027 ਚ ਲੋਕ ਦੁਬਾਰਾ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ ਜੀ?
ਦੇਖੋ, ਇਹ ਆਪਾਂ ਕੋਈ ਪੰਡਤ ਤੇ ਹੈ ਨਹੀਂਗੇ। ਲੋਕ ਜਦੋਂ ਵੋਟ ਪਾਉਂਦੇ ਨੇ, ਉਹ ਕਈ ਕਾਰਨਾਂ ਕਰਕੇ ਪਾਉਂਦੇ। ਉਹ ਇਸ ਕਰਕੇ ਨਹੀਂ ਪਾਉਂਦੇ ਕਿ ਵੀ ਇਹਨਾਂ ਨੂੰ ਜਿਤਾਉਣਾ, ਉਹ ਕਈ ਵਾਰੀ ਇਸ ਕਰਕੇ ਵੀ ਪਾਉਂਦੇ ਵੀ ਉਹਨਾਂ ਨੂੰ ਨਹੀਂ ਜਿੱਤਣ ਦੇਣਾ, ਇਸ ਕਰਕੇ ਇਹਨਾਂ ਨੂੰ ਪਾ ਦਿਓ। ਪਿਛਲੀ ਵਾਰੀ ਵੀ ਇੰਜ ਪਈਆਂ।
ਹਰਾਉਣ ਦੇ ਚੱਕਰ 'ਚ ਇੱਕ
ਹਰਾਉਣ ਦੇ ਚੱਕਰ 'ਚ ਇਹਨਾਂ ਨੂੰ ਜਿਤਾਤਾ। ਔਰ ਹਾਲਤ ਇਹ ਬਣ ਗਈ ਕਿ ਬੀਜੇਪੀ ਨੇ ਵੀ, ਕਿਉਂਕਿ ਅਕਾਲੀ ਦਲ ਨੂੰ ਵੋਟ ਨਹੀਂ ਸੀ ਪਾਉਣੀ, ਕਿਉਂਕਿ ਉਹਨਾਂ ਨੂੰ ਵੀ ਜਰਾ ਚੰਗੀ ਤਰ੍ਹਾਂ ਉਹਨਾਂ ਦਾ ਸੂਪੜਾ ਸਾਫ਼ ਕਰਨਾ ਸੀ। ਉਹ ਵੀ ਸਾਰੇ ਵੋਟ ਇਹਨਾਂ ਨੂੰ ਪਾ ਗਏ ਉਹਨਾਂ ਨੂੰ ਸ਼ੀਸ਼ਾ ਦਿਖਾਲਣ ਲਈ ਪਿਛਲੀ ਵਾਰ। ਇਸੇ ਕਰਕੇ ਹੋਰ ਕਿਤੇ ਅਚਾਨਕ ਕੋਈ ਐਡਾ ਥੋੜੀ ਵੀ ਉੱਪਰੋਂ ਮੀਂਹ ਪੈ ਗਿਆ ਸੀ ਵੋਟਾਂ ਦਾ। ਇੰਨੀਆਂ ਵੋਟਾਂ, 42% ਵੋਟਾਂ ਬਹੁਤ ਹੁੰਦੀਆਂ ਔਰ 95 92 ਸੀਟਾਂ ਜਿੰਨੀਆਂ ਵੀ। ਅਗਲੀ ਵਾਰ ਲੋਕ ਦੇਖਣਗੇ। ਅੱਜ ਦੀ ਤਰੀਕ 'ਚ ਜੇ ਕੋਈ ਹੋ ਜਾਏ ਤੇ ਮੈਨੂੰ ਨਹੀਂ ਲੱਗਦਾ ਕਿ ਲੋਕ ਉਸ ਕਿਸਮ ਦੀ ਭਾਵੁਕਤਾ 'ਚ ਤੇ ਬਾਹਰ ਆ ਗਏ ਆ। ਲੋਕ ਅਜੇ ਜਿਹਨੂੰ ਕਹਿੰਦੇ ਨਾ ਅੰਗਰੇਜ਼ੀ 'ਚ ਕੀਪਿੰਗ there fingers ਕ੍ਰਾਸਡ, ਉਹ ਅਜੇ ਜੱਕ ਤੱਕ ਵਿੱਚ ਆ। ਉਹਨਾਂ ਨੇ ਕੋਈ ਮਾਈਂਡ ਨਹੀਂ ਬਣਾਇਆ। ਉਹ ਦੇਖਦੇ ਆ ਵੀ ਕਿਹੜਾ ਘੋੜੇ ਹਾਰ ਸ਼ਿੰਗਾਰ ਕੇ ਅੱਗੇ ਆਉਂਦੇ ਆ ਤੇ ਪਿਛਲੇ ਜਿਹੜੇ 6 ਮਹੀਨੇ ਹੋਣਗੇ ਉਦੋਂ ਮਨ ਜਿਹਾ ਬਣਾ ਕੇ ਉਧਰ ਨੂੰ ਉਹ ਚੱਲ ਪੈਣਗੇ। ਹਾਲ ਦੀ ਘੜੀ ਅਜੇ ਸਾਰੇ ਘੋੜੇ ਆਪੋ ਆਪਣੇ ਮਤਲਬ ਤਿਆਰੀਆਂ ਕਰ ਰਹੇ ਆ। ਹਾਲਾਤ ਰਾਜਨੀਤਿਕ ਤੌਰ ਤੇ ਕੋਈ ਬਹੁਤੇ ਚੰਗੇ ਪੰਜਾਬ ਦੇ ਨਹੀਂ ਹੈਗੇ। ਕਾਂਗਰਸ ਆ, ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਣੇ ਢੰਗ ਦੇ ਨਾਲ ਚੌਧਰੀ ਜ਼ਿਆਦਾ ਤੇ ਪਾਰਟੀ ਦੀ ਮਜ਼ਬੂਤੀ ਵੱਲ ਤੇ ਉਹ ਪਾਰਟੀ ਦੀ ਜਿੱਤ ਵੱਲ ਘੱਟ ਤੇ ਆਪਣੀ ਜਿੱਤ ਵੱਲ ਜ਼ਿਆਦਾ ਇਸ ਪਾਸੇ। ਅਕਾਲੀ ਦਲ ਦਾ ਅਜੇ ਘਰੇਲੂ ਕੁਛ ਤੇ ਉਹਨਾਂ ਦੇ ਆਪਣੇ ਕਾਰਨ ਹੈਗੇ, ਜਿਸ ਤਰ੍ਹਾਂ ਦਾ ਕਲੇਸ਼ ਪਿਆ ਰਹਿੰਦਾ ਹੈ ਨਾ। ਕੁਛ ਮੀਡੀਆ ਨੇ ਇਹ ਫੈਸਲਾ ਕੀਤਾ ਕਿ ਜੇ ਕੋਈ 5% ਹੁੰਦੀ ਆ ਤੇ ਉਹਨੂੰ ਐਉਂ ਚੜਾ ਦਿਓ, 50% ਕਰ ਦਿਓ। ਕੁਛ ਉਹ ਵੀ ਨਹੀਂ ਉਹਨਾਂ ਦੇ ਪੈਰ ਲੱਗਣ ਦਿੰਦਾ ਉਹ, ਕਿਉਂਕਿ ਵਿਕਦਾ ਉਹਨਾਂ ਨੂੰ ਵੀ ਵਿਕਦਾ, ਕਿਉਂਕਿ ਹੋਰ ਵੀ ਮਤਲਬ ਹਾਲਾਤ ਇਹੋ ਜਿਹੇ ਪੈਦਾ ਹੋ ਜਾਂਦੇ ਆ ਨਾ, ਤੇ ਉਸ ਕਰਕੇ ਇਹ ਉਹਨਾਂ ਦੀ ਵੀ ਹੈ। ਇਸ ਕਰਕੇ ਇਹਨਾਂ ਦਾ ਉਹ ਚੀਜ਼ ਤੇ ਨਹੀਂ ਹੈਗੀ, ਪਰ ਆ ਜੋ ਜਿਸ ਤਰ੍ਹਾਂ ਦੀਆਂ ਜੇ ਬੇਕਰਤੂਤੀਆਂ ਕਰਨੋਂ ਨਹੀਂ ਹਟਣਗੇ ਤਾਂ ਮੈਨੂੰ ਲੱਗਦਾ ਕਿ ਇਹਨਾਂ ਨੂੰ ਅਪ ਹਿਲ ਟਾਸਕ ਹੋਊਗਾ। ਸਰਕਾਰ ਬਣਾਉਣੀ ਤੇ ਬਹੁਤ ਔਖੀ, ਦੁਬਾਰਾ ਸਰਕਾਰ ਸਰਕੂਰ ਭੁੱਲ ਜਾਣ। ਕਿੰਨੀਆਂ ਕੁ ਸੀਟਾਂ ਆਉਣਗੀਆਂ, ਆਪਣੇ ਆਪ ਨੂੰ ਕਿੰਨਾ ਕੁ ਬਚਾ ਸਕਦੇ ਆ, ਉਹ ਇਹਨਾਂ ਨੂੰ ਜ਼ਰੂਰ ਜੇ ਹੁਣ ਮਿਹਨਤ ਕਰਨਗੇ ਤੇ ਚੰਗੇ ਕੰਮ ਕਰਨਗੇ, ਕੱਲਾ ਗੱਲਾਂ ਨਹੀਂ ਕਰਨਗੇ, ਕੰਮ ਕਰਨਗੇ। ਭਾਵੇਂ ਉਹ ਕਰਪਸ਼ਨ ਆ, ਐਡਮਿਨਿਸਟ੍ਰੇਸ਼ਨ ਆ, ਲਾਅ ਐਂਡ ਆਰਡਰ ਆ, ਨਸ਼ੇ ਆ, ਮਾਫੀਆ ਆ, ਕਈ ਕਿਸਮ ਦੇ ਮਾਫੀਏ ਆ, ਜੇਲ੍ਹਾਂ ਦੇ ਅੰਦਰ ਵਾਲੇ ਮਾਫੀਏ, ਜੇਲ੍ਹਾਂ ਦੇ ਬਾਹਰ ਵਾਲੇ ਮਾਫੀਏ, ਇਹ ਸਾਰੇ ਤੇ ਕੱਲਾ ਦਿਖਾਵੇ ਲਈ ਐਕਸ਼ਨ ਨਹੀਂ, ਅਖਬਾਰਾਂ 'ਚ ਐਕਸ਼ਨ ਨਹੀਂ, ਇਸ਼ਤਿਹਾਰਾਂ 'ਚ ਐਕਸ਼ਨ ਨਹੀਂ, ਆਹ ਕਰਤਾ ਆਹ ਕਰਤਾ, ਧਰਾਤਲ ਤੇ ਅਸਲ ਵਿੱਚ ਜੇ ਕੋਈ ਐਕਸ਼ਨ ਹੋਣਗੇ ਤੇ ਲੋਕਾਂ ਨੂੰ ਰਾਹਤ ਪਹੁੰਚੂਗੀ। ਤੇ ਲੋਕ ਇਹਨਾਂ ਨੂੰ ਐਉਂ ਆ ਕਿ ਬਿਲਕੁਲ ਤੇ ਨਹੀਂ ਸਾਫ਼ ਕਰਦੇ, ਕੁਛ ਨਾ ਕੁਛ ਤੇ ਫਿਰ ਵੀ ਰੂੰਗਾ ਪੈ ਹੀ ਜਾਊਗਾ। ਪਰ ਇਹ ਗੱਲ ਦਾ ਇਹਨਾਂ ਲਈ ਅਪ ਹਿਲ ਟਾਸਕ ਆ ਇਸ ਵੇਲੇ। ਤੇ ਸਾਰੇ ਕਹਿੰਦੇ, ਤੁਸੀਂ ਵੀ ਸਾਰਿਆਂ ਕੋਲ ਜਾਣਦੇ ਆ ਕਿ ਦੁਬਾਰਾ ਇਹਨਾਂ ਦੀ ਸਰਕਾਰ ਆਉਣੀ ਬਹੁਤ ਮੁਸ਼ਕਲ ਹੈ।
ਅੰਤ ਦੇ ਵਿੱਚ ਪੱਤਰਕਾਰ ਤੇ ਹੋਏ ਨਜਾਇਜ਼ ਪਰਚੇ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਆਮ ਨਾਗਰਿਕ ਹੋਣ ਦੇ ਨਾਤੇ ਲੋਕਾਂ ਨੂੰ ਕੀ ਮੈਸੇਜ ਦਿਓਗੇ ਜੀ?
ਮੈਂ ਤੇ ਇਹ ਕਹਿੰਦਾ ਕਿ ਜਿਸ ਤਰ੍ਹਾਂ ਅੱਜ ਵੀ ਪ੍ਰੋਟੈਸਟ ਆ, ਹੋਰ ਵੀ ਹੈ, ਜਿਹੜੇ ਛੋਟੇ ਚੈਨਲ ਆ, ਵੈਬ ਚੈਨਲ ਜਿਨ੍ਹਾਂ ਨੂੰ ਕਹਿੰਦੇ ਆ, ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਕਈ ਕਿਸਮ ਦੇ ਟ੍ਰੇਡਰ ਹੁੰਦੇ ਆ, ਮਾਲ ਵਾਲੇ ਵੀ ਹੈਗੇ ਆ, ਫਿਰ ਵੱਡੇ ਸਟੋਰਾਂ ਵਾਲੇ ਹੈਗੇ ਆ, ਫਿਰ ਰੇਹੜੀ ਫੜੀ ਵਾਲੇ ਹੈਗੇ ਆ, ਸਾਰੇ ਟ੍ਰੇਡਰ ਹੀ ਆ। ਤੇ ਇਹ ਜਿਹੜੇ ਛੋਟੇ ਛੋਟੇ ਚੈਨਲ ਆ, ਇਹ ਸੱਚੀ ਮੁੱਚੀ ਸਟੇਟ ਦੀ ਜਿਹੜੀ ਸੱਤਾ ਆ, ਉਹਨਾਂ ਦੀ ਦਾਦਾਗਿਰੀ ਆ, ਉਹ ਉਹਨਾਂ ਨੂੰ ਇਹ ਅੱਖ ਦਿਖਾ ਰਹੇ ਆ। ਤੁਹਾਡਾ ਲੋਕ ਆਵਾਜ਼ ਚੈਨਲ ਆ ਜਾਂ ਉਹ ABC ਵਾਲਾ ਚੈਨਲ ਆ, ਜਿਨ੍ਹਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇੱਕ ਕਮੇਟੀ ਆ ਉੱਥੇ ਬਣੀ, ਉਹਦਾ ਮੈਂਬਰ ਸੀਗੇ, ਉਹ ਮੈਂਬਰ ਨਹੀਂ ਇਹਨਾਂ ਨੂੰ ਰਹਿਣ ਦਿੱਤਾ। ਤੇ ਇਹ ਸਾਰਾ ਹੀ ਜਿਹੜਾ ਜਗਤਾਰ ਭੁੱਲਰ ਹੋਣਾਂ ਵਾਲਾ, ਉਹ ਵੀ ਨਾਲ ਤੇ ਤੁਹਾਡਾ ਲੋਕ ਆਵਾਜ਼ ਵਾਲਾ ਵੀ, ਇਹ ਮਨਿੰਦਰਜੀਤ ਸਿੱਧੂ ਵਾਲਾ, ਇਹ ਦੋਵਾਂ ਦੇ ਇਸ਼ੂ ਦੇ ਉੱਤੇ ਅੱਜ 17 ਸੈਕਟਰ 'ਚ ਪਬਲਿਕ ਵੀ ਆ, ਮੀਡੀਆ ਵੀ ਹੋਊਗਾ, ਸਾਰੇ ਅਸੀਂ ਪ੍ਰੋਟੈਸਟ ਕਰ ਰਹੇ ਆ। ਤੇ ਲੋਕਾਂ ਨੂੰ ਮੇਰਾ ਮੈਸੇਜ ਇਹੀ ਹੈ ਕਿ ਜੇ ਇਹਨਾਂ ਨੂੰ ਬਚਾਓਗੇ ਤੇ ਤੁਹਾਡੀ ਆਵਾਜ਼ ਇਹਨਾਂ ਨੇ ਹੀ ਗਾਂਹ ਫਰਦਰ ਲੋਕਾਂ ਤੱਕ ਪਹੁੰਚਾਉਣੀ ਹੈ, ਜਾਂ ਤੁਹਾਡੀ ਆਵਾਜ਼ ਨੂੰ ਇਹਨਾਂ ਨੇ ਹੀ ਬੁਲੰਦੀਆਂ ਤੇ ਰੱਖਣਾ। ਇਸ ਲਈ ਜਦੋਂ ਕੋਈ ਇਹ ਛੋਟੇ ਚੈਨਲ ਦੇ, ਭਾਵੇਂ ਉਹ ਜਰਨਲਿਸਟ ਆ, ਭਾਵੇਂ ਚੈਨਲ ਨੂੰ ਹੀ ਕੋਈ ਵਾਰੀ ਬਲੈਕ ਆਊਟ ਕਰ ਦਿੰਦੇ ਆ, ਉਹ ਵੀ ਬੜਾ ਕੁ ਚੱਲਿਆ, ਪਿੱਛੇ ਜੇ ਚੱਲਿਆ, ਮੈਂ ਜਾਣਦਾ ਕਿੰਨਿਆਂ ਨੂੰ, ਇਹਨਾਂ ਲੋਕਾਂ ਨੇ ਹੀ ਕਿੰਨਿਆਂ ਨੂੰ ਉਹਨਾਂ ਦਾ ਬਲੌਕ ਕਰਵਾਤੇ ਚੈਨਲ, ਦਬਕੀਆਂ, ਰੋਜ਼ ਸ਼ਾਮ ਨੂੰ ਫੋਨ ਕਰਦੇ ਆ, ਖਬਰਦਾਰ ਜੇ ਖਬਰ, ਯਾਨੀ ਇਹ ਹੀ ਨਹੀਂ ਹੈ ਕਿ ਖਬਰ ਆਪਣੀ ਚਲਵਾਉਣੀ, ਕਿਹੜੀ ਖਬਰ ਨਹੀਂ ਚਲਾਉਣੀ ਉਹ ਵੀ ਫੈਸਲਾ ਉਹੀ ਕਰਦੇ ਆ, ਤੇ ਕਿਹੜੀ ਚਲਾਉਣੀ ਉਹ ਵੀ ਉਹ ਫੈਸਲਾ ਕਰਦੇ। ਇਹ ਇੱਕ ਦਾਦਾਗਿਰੀ ਤੇ ਧਾਂਦਲੀ ਹੋਈ ਹੋਈ ਆ। ਤੇ ਜਿਹੜੇ ਛੋਟੇ ਚੈਨਲ ਉਹਨਾਂ ਦੇ ਰਾਹੀਂ ਹੀ ਲੋਕਾਂ ਨੂੰ ਜਿਹੜੀ ਅਸਲੀਅਤ ਪਤਾ ਲੱਗਦੀ ਹੈ। ਇਸ ਲਈ ਲੋਕਾਂ ਦਾ ਤੇ ਸਾਥ ਲਗਾਤਾਰ ਛੋਟੇ ਚੈਨਲਾਂ ਦੇ ਨਾਲ, ਜਿਹੜੇ ਖਾਸ ਕਰਕੇ ਅੱਖ ਦਿਖਾਉਂਦੇ ਆ ਸਰਕਾਰਾਂ ਨੂੰ, ਉਹਨਾਂ ਦੇ ਨਾਲ ਉਹਨਾਂ ਦਾ ਸਾਥ ਡਟ ਕੇ ਹੋਣਾ ਚਾਹੀਦਾ ਹਰ ਤਰੀਕੇ ਨਾਲ, ਵਿਊਅਰਸ਼ਿਪ ਦੇ ਤੌਰ ਤੇ ਵੀ, ਕਿਉਂਕਿ ਉਹਨਾਂ ਦੀ ਆਪਣੀ ਗੱਲ ਆ, ਔਰ ਅਦਰਵਾਈਜ਼ ਵੀ ਜੇ ਕੋਈ ਉਹਨਾਂ ਨੂੰ ਹੋਰ ਦਿੱਕਤ ਆਉਂਦੀ ਆ, ਰਾਜਨੀਤਿਕ ਆਉਂਦੀ ਆ ਕਿਸੇ ਕਿਸਮ ਦੀ, ਤੇ ਲੋਕਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ। ਤੇ ਬੀਤੇ ਦਿਨੀ ਜਿਹੜੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਜਿਹੜਾ ਇੱਕ ਨਜਾਇਜ਼ ਪਰਚਾ ਦਰਜ ਹੋਇਆ, ਝੂਠਾ ਪਰਚਾ ਦਰਜ ਹੋਇਆ, ਉਹਦੇ ਬਾਰੇ ਇਹਨਾਂ ਨੇ ਗੱਲਬਾਤ ਕੀਤੀ। ਤਾਂ ਅੱਜ ਚੰਡੀਗੜ੍ਹ ਦੇ ਸੈਕਟਰ 17 ਵਿਖੇ ਇਹ ਪ੍ਰਦਰਸ਼ਨ ਕਰਨਗੇ ਉਸ ਪੂਰੇ ਮਸਲੇ ਨੂੰ ਲੈ ਕੇ। ਤਾਂ ਹੁਣ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਜਿਹੜਾ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਜਿਹੜਾ ਝੂਠਾ ਪਰਚਾ ਦਰਜ ਹੋਇਆ ਹੈ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।